ਚ ਫ-
ਪਿੰਡ ਪੰਦਰਾਂ ਸਾਲ ਹੋ ਗਏ ਨੇ।
ਹਾਂਜੀ।
ਕੋਈ ਮਤਲਬ ਕੋਈ ਮੱਕੀ ਨਹੀਂ, ਕੋਈ ਬ- ਕਣਕ ਨਹੀਂ।
ਅੱਛਾ ਜੀ।
ਕੋਈ ਬੀਜਣੀ ਕੋਈ ਕਰਦੇ ਨੇ।
ਮੌਸਮ ਕਿੱਦਾਂ ਦਾ ਰਹਿੰਦਾ ਇਸ ਪਿੰਡ ਨੂੰ, ਜਿੱਦਾਂ ਬਹੁਤ ਉਚਾਈ ਤੇ ਆ ਪਿੰਡ ਇਹ?
ਮਾ ਮਾ ਮੌਸਮ ਬੜਾ ਵਧੀਆ ਵਧੀਆ ਹੈ।
ਮੌਸਮ ਬੜਾ ਵਧੀਆ ਸੀਗਾ ਪਹਿਲੇ ਇਹ ਦੋ ਸਾਲ, ਚਾਰ ਪੰਜ ਸਾਲ, ਦਸ ਕੁ ਸਾਲ ਹੋਈ ਇੱਥੇ ਬਰਫ਼ ਬੜੀ ਪਈ ਸੀ।
ਮੌਸਮ, ਆਬ ਹਵਾ ਬੜੀ ਚੰਗੀ ਹੈ। ਅੱਛਾ।
ਹਾਂਜੀ।
ਬਰਫ਼ ਬੜੀ ਪਈ ਸੀ।
ਬਰਫ਼ ਬੜੀ ਹਾਂ।
ਅੱਛਾ ਜੀ।
ਬਹੁਤ ਬਰਫ਼ ਪਈ, ਬੜੀ ਬੜੀ ਦੂਰੇ ਦੀ ਦੁਨੀਆ ਆਈ ਸੀ ਦੇਖਣ।
ਉਹ ਦੁਨੀਆ ਦੇਖਣ ਦਸੂਹਾ ਸਾਰਾ ਆਇਆ।
ਤਿੰਨ ਤਿੰਨ ਚਾਰ ਚਾਰ ਦਿਨ ਬਰਫ਼ ਇੱਦਾਂ ਹੀ ਖੜੀ ਰਹੀ, ਕਈਆਂ ਨਾਲ ਸੋਧਦੇ ਸੀ।
ਤੇ ਮ
ਕਮਾਲ ਦੀ ਗੱਲ ਆ, ਹੁਸ਼ਿਆਰਪੁਰ ਦੇ ਵਿੱਚ ਬਰਫ਼ ਪੈ ਗਈ।
ਹਾਂ, ਬਰਫ਼ ਪਈ ਸੀ ਇੱਥੇ।
ਬੜੀ ਬਰਫ਼ ਪਈ।
ਅੱਛਾ ਜੀ।
ਹਾਂਜੀ।
ਹਾਂ।
ਤੇ ਆਂਟੀ ਜੀ, ਹੁਣ ਜਿੱਦਾਂ ਇਹ ਜੁਲਾਈ ਮਹੀਨਾ ਆ, ਜਿੱਦਾਂ ਹੁਣ ਜੂਨ ਦੇ ਜੂਨ ਜੁਲਾਈ ਤਾਂ ਗਰਮ ਬਹੁਤ ਆਪਣੇ ਉਧਰ, ਇੱਧਰ ਕਿੱਦਾਂ ਦਾ ਮੌਸਮ ਆ?
ਹਾਂਜੀ, ਇੱਧਰ ਤਾਂ ਠੀਕ ਹੀ ਹੈ।
ਇੱਧਰ ਠੀਕ ਹੀ ਰਹਿੰਦਾ, ਰਲਦਾ ਮਿਲਦਾ ਰਹਿੰਦਾ।
ਰਲਦਾ ਮਿਲਦਾ, ਮਤਲਬ ਇੰਨੀ ਗਰਮੀ ਸਾਡੇ ਪਿੰਡ ਤਾਂ
ਅੱਛਾ ਜੀ।
ਇੰਨੀ ਗਰਮੀ ਵੀ ਨਹੀਂ ਸਾਡੇ।
ਕਦੇ ਮੱਛਰ ਵੀ ਨਾ ਹੋਇਆ।
ਆ ਜਾ ਭਾਬੀ ਝੂਟ ਲਾ ਪੀਂਘ ਹੁਲਾਰੇ ਲੈਂਦੀ। ਦੋਸਤੋ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਚਤਰਪੁਰ, ਇੱਦਾਂ ਦਾ ਮਾਹੌਲ ਸ਼ਾਇਦ ਹੀ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਹੋਵੇ ਜਿੱਥੇ ਅੱਜ ਵੀ ਇਹ ਪੀਂਘਾਂ ਵਾਲੇ ਬੋਹੜ ਦੇਖਣ ਨੂੰ ਮਿਲਦੇ ਆ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਚਤਰਪੁਰ ਵਾ, ਉੱਥੇ ਜਾ ਰਹੇ ਆ ਅੱਜ, ਉੱਥੇ ਦਾ ਬਲੌਗ ਬਣੂਗਾ। ਰੀਜ਼ਨ, ਇਸ ਪਿੰਡ ਦੇ ਵਿੱਚ ਅੱਜ ਤੋਂ ਪੰਦਰਾਂ ਸਾਲ ਤੱਕ ਫਸਲ ਨਹੀਂ ਹੋਈ। ਦਸ ਸਾਲ ਪਹਿਲਾਂ ਇਸ ਪਿੰਡ 'ਚ ਭਾਰੀ ਬਰਫ਼ ਵੀ ਪਈ ਆ। ਬਿਲਕੁਲ ਕਹਿੰਦੇ ਇਸ ਪਿੰਡ ਦੇ ਵਿੱਚ ਇਦਾਂ ਦਾ ਮਾਹੌਲ ਵਾ ਅੱਜ ਕੱਲ੍ਹ ਕਿ ਜਿੱਥੇ ਜੁਲਾਈ ਮਹੀਨੇ ਇੰਨੀ ਗਰਮੀ ਪੈ ਰਹੀ ਆ ਨਾ, ਬਰਸਾਤ ਦੇ ਮੌਸਮ ਦੇ ਵਿੱਚ ਵੀ ਇਸ ਪਿੰਡ ਦੇ ਵਿੱਚ ਨਾਰਮਲ ਟੈਂਪਰੇਚਰ ਰਹਿੰਦਾ ਆ। ਤੇ ਨਾ ਹੀ ਪਿੰਡ 'ਚ ਕੋਈ ਏਸੀ ਆ, ਪੱਖੇ ਵੀ ਕਿਸੇ ਕਿਸੇ ਘਰ ਵਾ। ਚਲਾਂਗੇ, ਗੱਲਬਾਤ ਵੀ ਕਰਾਂਗੇ, ਰੀਜ਼ਨ ਕੀ ਆ, ਕਿਉਂ ਇਸ ਪਿੰਡ ਦੇ ਵਿੱਚ ਪੰਦਰਾਂ ਸਾਲ ਤੋਂ ਫਸਲ ਨਹੀਂ ਹੋਈ। ਆ ਪੀਂਘ ਦੇਖ ਕੇ ਬਹੁਤ ਵਧੀਆ ਲੱਗਾ, ਸੋਚਿਆ ਸਟਾਰਟਿੰਗ ਇੱਥੋਂ ਹੋਣੀ ਚਾਹੀਦੀ ਆ, ਕਿਉਂਕਿ ਇਦਾਂ ਦੀ ਇਹ ਮਾਹੌਲ ਵਿਊ ਬਹੁਤ ਘੱਟ ਦੇਖਣ ਨੂੰ ਮਿਲਿਆ। ਤੁਹਾਡੇ ਬੱਚਿਆਂ ਨੂੰ ਸ਼ਾਇਦ, ਸ਼ਹਿਰੀ ਬੱਚਿਆਂ ਨੂੰ ਨਹੀਂ ਪਤਾ ਹੋਊਗਾ ਕਿ ਇਹ ਪੀਂਘ ਕੀ ਹੁੰਦੀ ਆ। ਅਸੀਂ ਆਪਣੇ ਜ਼ਮਾਨੇ 'ਚ ਪੀਂਘਾਂ ਬਹੁਤ ਝੂਟੀਆਂ, ਪਰ ਅੱਜ ਕੱਲ੍ਹ ਦੇ ਜਵਾਕਾਂ ਨੂੰ ਨਹੀਂ ਪਤਾ ਕਿ ਪੀਂਘ ਕੀ ਹੁੰਦੀ ਆ। ਇਹ ਵੀਡੀਓ ਆਪਣੇ ਜਵਾਕਾਂ ਨੂੰ ਜ਼ਰੂਰ ਦਿਖਾਇਓ ਕਿ ਆਹ ਪੀਂਘ ਹੁੰਦੀ ਆ ਜਿਹੜੀ ਬੋਹੜ ਦੇ ਦਰਖਤ ਨਾਲ ਬੰਨੀ ਹੋਈ ਆ ਤੇ ਲੋਕ ਇੱਥੇ ਪੀਂਘ ਲੈਂਦੇ ਆ, ਮਤਲਬ ਝੂਟਦੇ ਆ ਆਪਣੇ ਆਪ ਨੂੰ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਚੱਲਦੇ ਆ ਪਿੰਡ ਦੇ ਵਿੱਚ ਚਤਰਪੁਰ ਦੇ ਆ ਲੋਕਾਂ ਦੇ ਨਾਲ, ਕੀ ਕਾਰਨ ਆ ਜਿਹੜੀ ਪੰਦਰਾਂ ਸਾਲ ਤੋਂ ਇੱਥੇ ਫਸਲ ਨਹੀਂ ਹੋਈ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ। ਨਾਲ ਨਾਲ ਸੋਹਣੇ ਸੋਹਣੇ ਵਿਊ ਤੁਹਾਨੂੰ ਇਸ ਪਿੰਡ ਦੇ ਦਿਖਾਵਾਂਗੇ, ਕਿਉਂਕਿ ਇਹ ਪਿੰਡ ਬਹੁਤ ਹੀ ਉਚਾਈ ਤੇ ਆ। ਜਦੋਂ ਅਸੀਂ ਹੁਸ਼ਿਆਰਪੁਰ ਤੋਂ ਦਸੂਹਾ ਆਉਂਦੇ ਆ ਦਸੂਏ ਤੋਂ ਅਸੀਂ ਆ ਕਮਾਈ ਦੇਵੀ, ਕਮਾਈ ਤੋਂ ਪਿੰਡ ਪੈਂਦਾ ਹੈ ਚਤਰਪੁਰ। ਸੇਮ ਇਦਾਂ ਹੀ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਢੋਲਵਾਹਾ ਰੋਡ ਤੋਂ, ਕਮਾਈ ਦੇਵੀ ਰੋਡ ਤੋਂ ਅਸੀਂ ਆ ਸਕਦੇ ਹਾਂ। ਤਕਰੀਬਨ ਕਮਾਈ ਦੇਵੀ ਤੋਂ ਪੰਜ ਤੋਂ ਛੇ ਕਿਲੋਮੀਟਰ ਇਹ ਪਿੰਡ ਪੈਂਦਾ ਪਹਾੜੀ ਦੇ ਉੱਪਰ। ਬਹੁਤ ਵਧੀਆ ਮਾਹੌਲ ਵਾ। ਬਾਕੀ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਬਹੁਤ ਸੋਹਣਾ ਲੱਗਾ ਕਿ ਕਿੱਦਾਂ ਇਹ ਪੀਂਘ ਲੋਕਾਂ ਨੇ ਪਾਈ ਹੋਈ ਬੱਚਿਆਂ ਵਾਸਤੇ। ਧੰਨਵਾਦ। ਚਲੋ ਦੋਸਤੋ। ਦੋਸਤੋ ਇਹ ਸਾਰਾ ਹੀ ਪਿੰਡ ਜੰਗਲੀ ਏਰੀਏ ਦੇ ਵਿੱਚ ਘਿਰਿਆ ਹੋਇਆ ਆ। ਤੁਸੀਂ ਇਹ ਰਸਤੇ ਦੇਖ ਲਓ। ਇਹ ਰਸਤੇ ਇੰਨਾ ਆ ਕਿ ਇਹ ਪਿੰਡਾਂ ਨੂੰ ਨਾ ਸੜਕ ਹੈਗੀ ਆ, ਤੁਸੀਂ ਇਹ ਪਿੰਡਾਂ ਤੇ ਨਾਰਮਲੀ ਜਾ ਸਕਦੇ ਹੋ, ਪਰ ਹੈ ਇਹ ਪਿੰਡ ਜੰਗਲ ਦੇ ਵਿੱਚ। ਤੇ ਬਹੁਤ ਵਧੀਆ ਮੌਸਮ ਵੀ ਅੱਜ, ਬੱਦਲ ਵੀ ਆ। ਇਹ ਇੱਕ ਗੱਲ ਹੋਰ ਸੁਣਨ ਨੂੰ ਮਿਲੀ ਆ, ਕਹਿੰਦੇ ਨਾਰਮਲ ਇਹ ਜਿਹੜੇ ਪਿੰਡ ਵਾ ਨਾ, ਇੱਥੇ ਅੱਜ ਤੋਂ ਤਕਰੀਬਨ ਦਸ ਸਾਲ ਪਹਿਲਾਂ ਇੱਥੇ ਬਰਫ਼ ਬਹੁਤ ਪਈ ਸੀਗੀ। ਪੰਜ ਪੰਜ ਫੁੱਟ ਬਰਫ਼ ਪੈ ਗਈ ਸੀ ਇਸ ਪੰਜਾਬ ਦੇ ਪਿੰਡ ਦੇ ਵਿੱਚ, ਜਿਹੜਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵਾ। ਤੇ ਸਾਹਮਣੇ ਦੇਖੋ ਕਿੱਦਾਂ ਅੱਜ ਵੀ ਮੌਸਮ ਵਧੀਆ, ਤਾਂ ਕਿੱਦਾਂ ਧੁੰਦ ਵਾਂਗ ਹੋਇਆ ਪਿਆ ਆਲੇ ਦੁਆਲੇ, ਤੇ ਲੋਕ ਇੱਥੇ ਆਪਣਾ ਵਧੀਆ ਰਹਿਣ ਸਹਿਣ ਕਰਦੇ ਆ। ਉਹ ਸਾਹਮਣੇ ਵੀ ਪਿੰਡ ਵਾ। ਚਲੋ ਬਾਕੀ ਹੁਣ ਜਾ ਕੇ ਗੱਲਬਾਤ ਕਰਦੇ ਆ ਪਿੰਡ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਲੋ ਦੋਸਤੋ, ਇਹ ਪਿੰਡ ਦੇ ਵਿੱਚ ਆ ਗਏ ਆ। ਪਿੰਡ ਦਾ ਮਾਹੌਲ ਤੁਸੀਂ ਪਿੱਛੇ ਦੇਖ ਲਿਆ, ਕਿੰਨਾ ਸੋਹਣਾ ਖੂਬਸੂਰਤ ਇਲਾਕੇ ਦੇ ਵਿੱਚ ਇਹ ਪਿੰਡ ਵਸਿਆ ਆ। ਪਰ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਪਿੰਡ ਦੀਆਂ ਬਹੁਤ ਪਰੇਸ਼ਾਨੀਆਂ ਆ। ਪੰਦਰਾਂ ਸਾਲ ਤੋਂ ਇਸ ਪਿੰਡ ਦੇ ਵਿੱਚ ਕੋਈ ਫਸਲ ਨਹੀਂ ਉਗਾ ਸਕਿਆ। ਰੀਜ਼ਨ ਜਾਨਵਰ, ਜਾਨਵਰ ਇੱਕ ਨਹੀਂ ਹਜ਼ਾਰਾਂ ਹੀ ਜਾਨਵਰ ਆ। ਬਾਘ ਦੀ ਕਹਿੰਦੇ ਬਹੁਤ ਜ਼ਿਆਦਾ ਮਾਰ ਆ, ਤੇਂਦੂਏ ਦੀ ਬਹੁਤ ਜ਼ਿਆਦਾ ਮਾਰ ਆ। ਅੰਕਲ ਜੀ ਨਾਲ ਗੱਲਬਾਤ ਕਰਦੇ ਆ ਤੇ ਇਹਨੂੰ ਪਰੇਸ਼ਾਨੀਆਂ ਪੁੱਛਦੇ ਆ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਰੇਗੀ ਰਾਮ।
ਰੇਗੀ ਰਾਮ।
ਹਾਂਜੀ।
ਅੰਕਲ ਜੀ, ਵਾਕਈ ਪੰਦਰਾਂ ਸਾਲ ਤੋਂ ਇਸ ਪਿੰਡ ਦੇ ਵਿੱਚ ਫ
ਪਿੰਡ ਪੰਦਰਾਂ ਸਾਲ ਹੋ ਗਏ ਨੇ।
ਹਾਂਜੀ।
ਕੋਈ ਮਤਲਬ ਕੋਈ ਮੱਕੀ ਨਹੀਂ, ਕੋਈ ਕਣਕ ਨਹੀਂ, ਕੋਈ ਬੀਜਣੀ ਕੋਈ ਹਜੇ ਸਾਨੂੰ ਬਹੁਤ ਸਮੱਸਿਆ।
ਅੱਛਾ ਜੀ। ਅੱਛਾ ਜੀ।
ਇਸ ਕਰਕੇ ਵੀ ਸਾਨੂੰ ਜਿਹੜੇ ਜਾਨਵਰ ਨੇ, ਜਿਹੜੇ ਗੌਰਮੈਂਟ ਕਹਿੰਦੀ ਜੇ ਜਾਨਵਰ ਮਾਰਨੇ ਨੇ ਤਾਂ ਤੁਹਾਨੂੰ ਸਜ਼ਾ, ਤੇ ਤੁਹਾਨੂੰ ਇਹ ਕਰ ਦੇਵਾਂਗੇ, ਠੀਕ ਹੈ ਨਾ।
ਅੱਛਾ ਜੀ। ਠੀਕ ਆ ਜੀ।
ਤੇ ਹੁਣ ਜਾਨਵਰ ਇੰਨੇ ਹੋ ਗਏ ਨੇ ਵੀ ਜਿੰਨੇ ਬਾਂਦਰ ਬੱਚੇ ਸਕੂਲ ਜਾਣ ਤੋਂ ਵੀ ਰਹਿਤ ਹੋ ਚੁੱਕੇ ਨੇ, ਉਹ ਵੀ ਮਾਂ ਪਿਓ ਛੱਡਣ ਜਾਂਦੇ ਨੇ, ਸਕੂਟਰਾਂ ਛੱਡਣ ਜਾਂਦੇ ਨੇ, ਠੀਕ ਹੈ ਨਾ।
ਅੱਛਾ ਜੀ। ਠੀਕ ਆ।
ਤੇ ਬਾਕੀ ਅਸੀਂ ਸਾਡੇ ਸਬਜ਼ੀਆਂ ਬਹੁਤ ਹੁੰਦੀਆਂ ਗਈਆਂ ਪਹਿਲਾਂ।
ਪਹਿਲਾਂ। ਕਿੰਨੀ ਉਮਰ ਹੋ ਗਈ ਅੰਕਲ ਜੀ ਆਪਣੀ?
ਮੇਰੇ ਸੱਤਰ ਪਝੱਤਰ ਸਾਲ ਹੋ ਗਏ, ਹਾਂ ਪਝੱਤਰ।
ਪਝੱਤਰ ਸਾਲ ਉਮਰ ਹੋ ਗਈ। ਪਹਿਲਾਂ ਮਾਹੌਲ ਸੀਗਾ ਵਧੀਆ?
ਵਧੀਆ ਸੀਗਾ, ਮਤਲਬ ਪੰਜ ਸੱਤ ਅੱਠ ਅੱਠ ਕੁਇੰਟਲ ਛੱਲੀ ਮੱਕੀ ਹੋ ਜਾਣੀ, ਕਣਕ ਹੋ ਜਾਣੀ, ਦਾਲਾਂ ਹੋ ਜਾਣੀਆਂ, ਹਰੇਕ ਚੀਜ਼ ਹੁੰਦੀ ਸੀ।
ਕਿਉਂਕਿ ਪਹਿਲਾਂ ਸਾਡੇ ਜਿਹੜਾ ਅਸੀਂ ਕੰਢੀ ਏਰੀਏ ਥੱਲੇ ਏਰੀਏ ਦੇ ਆ hoshiarpur ਦਾ, ਲੋਕੀ ਕੰਡ ਇੱਧਰ ਜੰਗਲੀ ਦੀ ਅਹ, ਮੱਕੀ ਬਹੁਤ ਖਾਂਦੇ ਹੁੰਦੇ ਸੀਗੇ।
ਹਾਂ ਹਾਂ ਜੀ, ਮੱਕੀ ਖਾਂਦੇ ਦੇ ਉੱਤੇ ਛੱਲ ਕੇ ਲੋਕੀ ਤੁਹਾਡੇ ਸਾਡੇ ਕੋਲੋਂ ਮੱਕੀ ਲੈ ਕੇ ਜਾਂਦੇ ਸੀਗੇ, ਕਿਉਂਕਿ ਅਸੀਂ ਖਾਦਾਂ ਨਹੀਂ ਪਾਉਂਦੇ, ਠੀਕ ਹੈ ਨਾ।
ਅੱਛਾ ਜੀ। ਠੀਕ ਆ
ਅਸੀਂ ਸਿਰਫ ਇੱਕ ਵਾਰ ਖਾਦ ਪਾਉਣੀ, ਬਾਕੀ ਸਾਡੇ ਪਾਤੀ ਜਿਹੜੀ ਪੱਤੇ ਗਲੇ ਸੜੇ, ਮੈਲ ਪਾਉਣਾ, ਸਭ ਕੁਝ ਪਾਉਣਾ ਜ਼ਮੀਨਾਂ ਵਿੱਚ।
ਜੀ।
ਸਾਡੀ ਸਾਡੀ ਜਿਹੜੀ ਰੋਟੀ ਦੀ ਖਾਣ ਦਾ ਸਵਾਦ ਹੋਰ ਸੀਗਾ, ਤੁਹਾਡਾ ਹੋਰ ਸੀਗਾ।
ਬਿਲਕੁਲ ਜੀ।
ਜਿਹੜੀ ਅਸੀਂ ਤੁਹਾਡੀ ਕਣਕ ਲਿਆਉਂਦੇ ਹਾਂ ਖਰੀਦ ਕੇ, ਉਹ ਸਿੱਧਾ ਅਸੀਂ ਪੰਜ ਫੁਲਕੇ ਖਾਣੇ ਹੋਣ ਤਾਂ ਛੇ ਖਾ ਲਈਏ, ਸਾਨੂੰ ਚੱਕਰ ਆ ਜਾਂਦਾ।
ਹਾਂ, ਠੀਕ ਆ।
ਤੇ ਇੰਨਾ ਦਵਾਈਆਂ ਜ਼ਹਿਰੀਲੀਆਂ ਖਾਦਾਂ ਪਾਈਆਂ ਵਿੱਚ, ਠੀਕ ਹੈ ਨਾ।
ਬਿਲਕੁਲ। ਹਾਂ।
ਤੇ ਮੈਂ ਗੌਰਮੈਂਟ ਤਾਂ ਕੱਖ ਨਹੀਂ ਕਰ ਰਹੀ, ਗੌਰਮੈਂਟ ਤਾਂ ਦਿਖਦੀ ਵੀ ਨਹੀਂ ਆਈ ਹੈ।
ਅੱਛਾ ਜੀ।
ਚਿਗਲੇ ਏਰੀਏ 'ਚ ਖਰਾਬਾ ਦਿਆ ਦੇਣ, ਕੋਈ ਸੋਕਾ ਦਿਆ ਦੇਣ, ਕੋਈ ਕੁਛ ਦਿਆ ਦੇਣ, ਤੇ ਇੱਥੇ ਕੀ ਦੇਣਾ? ਇੱਥੇ ਦੇ ਜਾਨਵਰ ਸਾਨੂੰ ਕਹਿੰਦੇ ਸਾਡੇ ਜਾਨਵਰ ਦੀ ਕਰਦੇ ਨੇ ਇਹ ਜ਼ਿਆਦਾ ਬਾਂਦਰ, ਬਾਂਦਰ, ਸ਼ਾਂਬਰ, ਬੈਣੀ ਇਹਨਾਂ ਦਾ।
ਕਿਹੜਾ ਕਿਹੜਾ ਜਾਨਵਰ ਜ਼ਿਆਦਾ ਆ? ਅੱਛਾ ਜੀ। ਅੱਛਾ ਜੀ।
ਬਾਕੀ ਡੰਗਰ ਲੋਕੀ ਅਵਾਰਾ ਪਸ਼ੂ ਛੱਡ ਜਾਂਦੇ ਨੇ, ਥੱਲਿਓਂ ਲਿਆ ਕੇ ਗੱਡੀਆਂ ਭਰ ਭਰ ਕੇ ਇੱਥੇ ਛੱਡ ਦਿੰਦੇ ਲਿਆ ਕੇ।
ਇੱਥੇ ਛੱਡ ਦਿੰਦੇ ਆ।
ਹਾਂਜੀ, ਬਾਕੀ ਸਾਡੇ ਪੱਠੇ ਪਾਉਣ ਵਾਸਤੇ ਡੰਗਰਾਂ ਨੂੰ ਬੜੀ ਔਖੀ ਹੈ, ਉਹ ਵੀ ਬਾਂਦਰ ਸਾਰੇ ਪੱਠੇ ਗਵਾ ਦਿੰਦੇ, ਸ਼ਾਂਬਰ ਨਹੀਂ ਛੱਡਦਾ ਇੱਕ ਵੀ, ਠੀਕ ਹੈ।
ਅੱਛਾ ਜੀ।
ਇਹ ਸਮੱਸਿਆ ਸਾਡੀਆਂ ਹੈਗੀ।
ਤੇ ਬਾਘ ਤੇਂਦੂਆ ਹੈ ਇੱਥੇ?
ਇਹ ਇੱਥੇ ਹੈਗਾ ਜੀ, ਰਾਤ ਨੂੰ ਘੁੰਮਣਾ ਇੱਧਰ ਲੋਕਾਂ ਨੇ ਜੰਗਲਾਤ ਨੇ ਛੱਡੇ ਉਹਨੂੰ ਖਰੇ। ਇਹ ਗੱਲ ਹੈ ਵੀ ਉਹ ਬੂਟੇ ਬਾਟੇ ਲਾਉਂਦੇ ਨੇ, ਚਲੋ ਬਾਗ ਦੀ ਕੋਈ ਗੱਲ ਨਹੀਂ ਸੀ, ਸਮੱਸਿਆ ਹੈਗਾ।
ਅੱਛਾ ਜੀ। ਅੰਕਲ ਜੀ, ਬਾਘ ਬਾਕੀ ਹੈਗਾ?
ਹਾਂ ਹੈਗਾ।
ਦੇਖਿਆ?
ਰਾਤੀ ਅੱਜ ਕੱਲ੍ਹ ਕੁੱਤਾ ਮਾਰ ਲਿਆ ਸਵੇਰੇ ਇੱਥੇ ਹੀ, ਉੱਥੇ ਬੰਨਿਆ ਪਸ਼ੂਆਂ ਕੋਲ।
ਤੁਹਾਡਾ ਜੀ?
ਉਹ ਸਾਡੇ ਚਾਚੇ ਦੇ ਮੁੰਡੇ ਦਾ।
ਅੱਛਾ ਜੀ।
ਹਾਂਜੀ ਵੀ ਹਾਂ ਹਾਂ, ਸਕੂਲ ਕੋਲ।
ਅੱਛਾ, ਚਮੂਈ ਪਿੰਡ ਦੇ ਲਾਗੇ ਜਿਹੜਾ ਜੀ। ਠੀਕ ਹੈ ਜੀ। ਠੀਕ ਆ
ਉਹ ਮਤਲਬ ਇਹ ਗੱਲ ਇਹ ਹੈ ਵੀ ਇੱਥੇ ਕੋਈ ਸੁਣਾਈ ਨਹੀਂ ਕਰਦੇ। ਅਸੀਂ ਇੰਨੇ ਬੜੇ ਪਰੇਸ਼ਾਨ ਹੋ ਚੁੱਕੇ ਹਾਂ ਇੱਥੇ ਵੀ ਮਤਲਬ ਕੋਈ ਫਸਲ ਨਹੀਂ ਵਾਹ ਸਕਦੇ।
ਜੀ।
ਜੇ ਅਸੀਂ ਕਣਕ ਸੁਕਾਉਂਦੇ ਹਾਂ, ਦਾਣੇ ਸੁਕਾਉਂਦੇ ਹਾਂ ਵਿਹੜੇ ਵਿੱਚ, ਤਾਂ ਵੀ ਸਾਨੂੰ ਕੁੱਤਾ ਬੰਨ੍ਹਣਾ ਪੈਂਦਾ ਜਾਂ ਦੋ ਬੰਦੇ। ਬਾਂਦਰ ਤੇ ਛੱਡਦੇ ਨਹੀਂ, ਰੋਟੀਆਂ ਨਹੀਂ ਜਨਾਨੀਆਂ ਨੂੰ ਪਕਾਉਣ ਦਿੰਦੇ, ਉਹ ਵੀ ਚੁੱਕ ਕੇ ਲੈ ਗਿਆ।
ਇਹ ਤੁਸੀਂ ਪੰਦਰਾਂ ਸਾਲ ਪਹਿਲਾਂ ਫਸਲ ਬੀਜੀ ਸੀ ਇੱਥੇ?
ਹਾਂ, ਇੱਥੇ ਪਹਿਲਾਂ ਬੀਜੀ।
ਤੇ ਪਹਿਲਾਂ ਫਸਲ ਹੋ ਕਿਹੜੀ ਕਿਹੜੀ ਜਾਂਦੀ ਸੀਗੀ?
ਇੱਥੇ ਮੱਕੀ ਬਹੁਤ ਹੁੰਦੀ ਹੈ, ਫਲ ਫਰੂਟ ਕੱਦੂ ਹੋਈਏ, ਕਰੇਲੇ ਹੋਈਏ, ਘੀਏ ਹੋਈਏ, ਤੋਰੀਆਂ, ਰਾਮਾ ਤੋਰੀਆਂ ਹੋ ਗਈਆਂ ਔਰ ਸਾਰੇ ਸਬਜ਼ੀਆਂ ਹੋਈਆਂ।
ਅੱਛਾ ਜੀ।
ਹੁਣ ਤਾਂ ਸਾਨੂੰ ਇੱਥੇ ਛੱਡਦੇ ਨਹੀਂ। ਜੇ ਅਸੀਂ ਸਬਜ਼ੀ ਬਣਾ ਕੇ ਘਰ ਰੱਖੀ, ਉਹ ਵੀ ਚੱਕ ਕੇ ਪਤੀਲਾ ਲੈ ਜਾਂਦੇ ਨੇ।
ਅੱਛਾ ਜੀ।
ਹਾਂ, ਇੰਨੀ ਪਰੇਸ਼ਾਨੀ ਹੈ।
ਦੇਖੋ, ਹੁਸ਼ਿਆਰਪੁਰ ਦਾ ਹੀ ਪਿੰਡ ਵਾ ਇਹ, ਹੁਸ਼ਿਆਰਪੁਰ ਡਿਸਟ੍ਰਿਕਟ ਹੀ ਪੈਂਦਾ ਹੈ।
ਹਾਂ, ਹੁਸ਼ਿਆਰਪੁਰ ਡਿਸਟ੍ਰਿਕਟ।
ਤੇ ਪੰਜਾਬ ਦਾ ਕਿੰਨਾ ਸੋਹਣਾ ਪਿੰਡ ਆ ਕਿ ਇੱਥੇ ਨਾ ਤੁਸੀਂ ਜਦੋਂ ਆਓਗੇ ਘੁੰਮਣ, ਤੁਹਾਨੂੰ ਇੱਦਾਂ ਲੱਗਦਾ ਜਿੱਦਾਂ ਤੁਸੀਂ ਹਿਮਾਚਲ ਦੇ ਵਿੱਚ ਹੁੰਦੇ ਆ, ਹਨਾ ਜੀ?
ਹੂੰ ਹਾਂਜੀ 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 ਹਾਂਜੀ।
ਤੇ ਅੰਕਲ ਜੀ, ਆਬਾਦੀ ਕਿੰਨੀ ਆ ਪਿੰਡ ਦੀ?
ਆਬਾਦੀ ਇੱਥੇ ਕੋਈ ਤੋਂ ਘੱਟੋ ਘੱਟ ਕੋਈ ਹੁਣ ਅੱਸੀ ਨੱਬੇ ਘਰ ਨੇ।
ਸਿਰਫ?
ਹਾਂ।
ਅੱਛਾ ਜੀ।
ਬਾਕੀ ਇਹ ਸਿੱਸੇ ਪਿੰਡ ਦੀ ਗੱਲ ਨਹੀਂ, ਸਾਰੇ ਚਲੇ ਜਾਓ ਇੱਧਰ ਕਮਾਈ ਦੇ ਇਰਦ ਗਿਰਦ ਸਭ ਬੰਦ, ਬਾਂਦਰ ਬਾਂਦਰ ਹੀ ਬਾਂਦਰ ਹੀ ਬਾਂਦਰ ਨੇ
ਅਸੀਂ ਆਪਣੇ ਪਿੰਡ ਦੀ ਗੱਲ ਕਰਨੇ ਆ, ਇੰਨੀ ਆਪਣੇ ਪਿੰਡ ਦੀ ਹੈ, ਵੀ ਤੇ ਘਰ ਬਥੇਰੇ ਇੱਧਰ ਵੀ ਇੱਧਰ ਵੀ
ਅੱਛਾ ਜੀ।
ਇੱਧਰ ਵੀ ਹੈ।
ਨਾਲ ਆਲੇ ਦੁਆਲੇ ਪੈਂਦੇ।
ਹਾਂ, ਸਭ ਧਰਮ ਚਲੀ ਗਿਆ, ਸਭ ਲੈ ਕੇ ਖੇਤ ਖਿੱਲੇ ਪਏ ਨੇ ਬਾਂਦਰਾਂ ਦੇ ਮਾਰੇ ਵਿੱਚ। ਰਾਤ ਨੂੰ ਸ਼ਾਂਭਰ ਬਹਿਣੀ, ਭਾਵੇਂ ਬਾਹਰ ਜਿੰਨੇ ਮਰਜ਼ੀ ਬਣਾ ਦਿਓ, ਬੂਟੀ ਜੰਗਲ ਬਣ ਗਏ ਜ਼ਮੀਨਾਂ, ਜਾਣੀ ਜੰਗਲ ਬਣ ਗਈਆਂ,
ਜ਼ਮੀਨਾਂ ਸਾਰੀਆਂ ਖਰਾਬ
ਅੱਛਾ ਜੀ।
ਜਾਂ ਵੀ ਜੰਗਲ ਬਣ ਗਈਆਂ, ਇੱਥੇ ਤਾਂ ਬ- ਰਹਿਣਾ ਔਖਾ ਹੋ ਜਾਣਾ।
ਇਹੀ ਜਿਹੜੀ ਇਹ ਇੱਥੇ ਸਾਹਮਣੇ ਹੀ ਜਾਪਾ ਦੀ ਆ ਤੁਹਾਡੇ,
ਹਾਂ,
ਹਾਂਜੀ।
ਇਹੀ ਫਸਲ ਪਹਿਲਾਂ ਇਸ ਤਰ੍ਹਾਂ ਇੱਦਾਂ ਦੀਆਂ ਛੱਲੀਆਂ ਬਾੜ ਹੁੰਦੀ ਸੀ ਐਡੜੀਆਂ ਉੱਚੀਆਂ,
ਇੱਥੇ ਹੁੰਦੇ ਸੀਗੇ ਇੰਨੇ ਬਾਂਦਰ ਹੁੰਦੇ ਸੀ,
ਅੱਛਾ ਜੀ।
ਤਾਂ ਦੋ ਦੋ ਤਿੰਨ ਤਿੰਨ ਗੁੱਲੀਆਂ ਹੁੰਦੀਆਂ ਸੀ ਪਈਆਂ, ਸਾਰੇ ਇੱਥੇ ਇੰਨੀ ਫਸਲ ਹੁੰਦੀ ਸੀ। ਤਾਂ ਹੁਣ ਦੇਖੋ ਕੀ ਬਣਿਆ,
ਇੰਨੇ ਫਸਲ ਹੁੰਦੇ, ਖੀਰੇ ਇੰਨੇ ਹੁੰਦੇ ਖੀਰੇ।
ਅੱਛਾ ਜੀ।
ਇੱਥੇ ਤੁਹਾਡੇ ਵਰਗਾ ਇੱਕ ਸਰਦਾਰ ਆਇਆ ਸੀਗਾ,
ਬਹੁਤ ਲੱਗਦੇ
ਅੱਛਾ ਜੀ।
ਉਹ ਕਹਿੰਦਾ ਮੈਂ ਤੁਹਾਡੀ ਮੱਕੀ ਕੱਢਣ ਜਾਣਾ। ਬਾਈ ਬੋਰੀਆਂ ਲਿੱਤੀਆਂ ਛੱਲੀਆਂ ਦੀਆਂ ਉਹਨੇ।
ਅੱਛਾ ਜੀ।
ਕੱਢਣ ਆਏ ਉਹਨੇ।
ਆਇਆ ਫਿਰ ਇੱਕ ਕੋਈ ਤੁਹਾਡੇ ਵਰਗੇ ਹੋਰ ਆਈਏ ਬਾਹਰੋਂ ਕੋਈ, ਉਹਨੇ ਟਰੈਕਟਰ ਵਾਲਾ ਆਇਆ ਗੜੇ ਗੜ੍ਹਦੀ ਵਾਲਾ ਤੋਂ, ਤੇ ਅਸੀਂ ਇੱਕ ਮੁੱਲੇ ਕਹਿੰਦਾ ਮੈਂ ਇੱਕ ਦਾਣਾ ਨਹੀਂ ਦੇਣਾ, ਕਹਿੰਦਾ ਇਹ ਮੱਕੀ ਨਹੀਂ ਪੈਂਦੀ।
ਹਾਂ।
ਉਹ ਮੈਂ ਮੇਰੇ ਰਿਸ਼ਤੇਦਾਰ ਇੰਨੀ ਰਿਸ਼ਤੇਦਾਰੀ ਹੈ, ਮੈਂ ਕੋਈ ਨੂੰ ਦਸ ਕਿਲੋ ਦੇਣੇ, ਕੋਈ ਨੂੰ ਵੀਹ ਕਿਲੋ ਦੇਣੇ, ਇੰਨੀ ਸਵਾਦ ਮੱਕੀ ਹੈ।
ਅੱਛਾ ਜੀ।
ਠੀਕ ਹੈ।
ਠੀਕ ਆ।
ਤੇ ਬਾਕੀ ਗੱਲ ਇਹ ਹੈ ਵੀ ਆਪ ਤਰਸਨੇ ਅਸੀਂ।
ਹੁਣ ਤਾਂ ਅਸੀਂ ਆਪ ਤਰਸਨੇ ਹੈਗੇ,
ਹਾਂਜੀ।
ਹਾਂ, ਪੈਂਤੀ ਪੈਂਤੀ ਚਾਲੀ ਚਾਲੀ ਰੁਪਏ ਕਿਲੋ ਆਟਾ ਲਿਆ ਸੀ ਮੱਕੀ ਦਾ,
ਅਸੀਂ ਹੁਣ ਇਹ ਛੱਲੀਆਂ ਚੱਬਣ ਨੂੰ ਵੀ ਤਰਸਨੇ ਆ
ਇਹ ਤਰਸਦੇ ਕਾਹਤੇ ਆ ਜੀ?
ਵੀ ਮੱਕੀ ਤੋਂ, ਮੱਕੀ ਦੇ ਆਟੇ ਤੋਂ ਵੀ ਫਿਰ ਅਸੀਂ ਇਹ ਛੱਲੀਆਂ ਬੱਚੇ ਮੰਗਦੇ ਨੇ ਵੀ ਗੁੱਲੀਆਂ, ਉਹ ਅਸੀਂ ਮੁੱਲ ਲੈ ਕੇ ਦਿੰਦੇ ਹੈਗੇ ਖਾਣ ਵਾਸਤੇ, ਚੱਬਣ ਵਾਸਤੇ।
ਮੱਕੀ ਤੋਂ ਆਟੇ ਤੋਂ ਸਿਆਲ ਨੂੰ ਕਰ ਸਾਗ ਨਾਲ ਰੋਟੀ ਖਾਣ ਨੂੰ ਉਹ ਮਿਲਦੀ ਹੈ। ਹਾਂ
ਜਿਹੜੀ ਮੱਕੀ ਹੁੰਦੀ ਹੈ ਨਾ, ਉਹ ਚ ਉਹ ਮੁੱਲ ਲੈ ਕੇ ਦੇਣੀ।
ਹਾਂ, ਮੈਂ ਦਸੂਹਾ ਜਾਂਦਾ, ਤੇਰੇ ਵਰਗੇ ਮੁੰਡਿਆਂ ਨੇ ਮੇਰੇ ਕੋਲ ਮੰਗਵਾਣੀ, ਬੋਰੂ ਪਾ ਕੇ ਲੈ ਜਾਣੇ।
ਅੱਛਾ ਜੀ।
ਮੈਂ ਮੈਂ ਬਿਜਲੀ ਮਹਿਕਮੇ ਰਿਟਾਇਰ ਹਾਂ।
ਤੁਸੀਂ ਜੌਬ ਕਰਦੇ ਸੀਗੇ? ਅੱਛਾ, ਰਿਟਾਇਰ ਹੋ ਗਏ ਆ ਜੀ।
ਹਾਂਜੀ।
ਪਹਿਲਾਂ ਅੰਕਲ ਜੀ, ਪੰਦਰਾਂ ਸਾਲ ਤੋਂ ਪਹਿਲਾਂ ਜਦੋਂ ਸੀਗੇ, ਉਦੋਂ ਬਾਂਦਰ ਵਗੈਰਾ ਜਾਂ ਬਾਘ ਵਗੈਰਾ ਘੱਟ ਸੀ?
ਹੂੰ ਬਾਂਦਰ ਨਾ ਹੁੰਦੇ, ਬਾਂਦਰ ਕਿਤੇ ਕਿਤੇ ਹੁੰਦੇ ਸੀਗੇ, ਹੁੰਦੇ ਰਹੇ ਬਾਂਦਰ ਕਿਤੇ।
ਬਾਗ ਵੀ ਹੁੰਦੇ ਸੀਗੇ ਵਿੱਚ ਵਿੱਚ, ਪਰ ਬਾਂਦਰ ਨਾ ਇੱਧਰ ਸਾਡੀ ਫਸਲਾਂ 'ਚ ਨਹੀਂ ਆਉਂਦੇ।
ਇੱਕ ਬੇ ਦੱਬ ਚੜ੍ਹਦੇ ਸੀ, ਕੁੱਤੇ ਨੇ ਲੈ ਜਾਣੇ, ਤਾਂ ਫਿਰ ਬਾਂਦਰ ਫਿਰ ਨਾ ਹੁੰਦੇ।
ਪਹਿਲਾਂ
ਲੋਕ ਕਹਿੰਦੇ ਆ ਇੱਧਰ ਸਿਰਫ ਤੇਂਦੂਆ ਆ, ਬਾਘ ਤਾਂ ਹੈ ਨਹੀਂਗਾ।
ਯਾਰ ਸਾਰੇ ਬਾਈ ਨੇ ਪਤਾ ਬਾਘ ਹੈ ਕਿ ਕੇਂਦੂਆ।
ਅੱਛਾ ਜੀ।
ਹਾਂ, ਇਹ ਤਾਂ ਇਹ ਨਹੀਂ ਛੱਡਦੇ, ਇਹ ਤਾਂ ਇੱਥੇ ਛੱਡੇ ਇਹਨਾਂ ਨੇ ਜੰਗਲਾਂ ਦਾ ਆਇਆ ਕੁੱਤੇ।
ਕੁੱਤੇ ਇੱਥੇ ਵੜੇ ਹੁੰਦੇ ਸੀ ਸਾਡੇ, ਸਾਰੇ ਪੱਧਰਾ ਕਰਦੇ, ਰਾਤਾਂ ਨੂੰ ਚੁੱਕ ਕੇ ਲੈ ਜਾਂਦੇ ਨੇਗੇ।
ਹੂੰ
ਅੱਛਾ ਜੀ।
ਇੱਥੇ ਰਾਖੀ ਕਰਦੇ ਸੀ ਉੱਪਰ ਅਸੀਂ ਤਾਂ ਕਰ ਜਿਹੜਾ ਸਾਡੇ ਉੱਪਰ ਘਰ ਹੈ ਤੇ ਇਹਦੇ ਉੱਪਰ ਹੀ ਤੇ ਬੰਦੇ ਨੇ ਤੰਨ ਦੇ ਹੇਠ ਹੀ ਬੰਨਿਆ, ਤਾਂ ਉਹਨੂੰ ਬੰਦੇ ਨੂੰ ਨਹੀਂ ਪਤਾ ਲੱਗਿਆ, ਕੁੱਤਾ ਉੱਥੋਂ ਛੱਡ ਕੇ ਲੈ ਗਿਆ।
ਇਹ ਨਹੀਂ ਪਤਾ ਬਾਘ ਹੈ ਕੇਂਦੂਆ। ਹਾਂ ਹਾਂ, ਉੱਥੇ ਸੰਸਾਰ ਪਰ ਮੱਕੋਵਾਲ ਚਲੀਏ, ਸਾਡਾ ਮੁੰਡਾ ਕਹਿੰਦਾ ਬਾਘ ਨੂੰ ਬਾਘ ਨੇ ਕੀ ਕੀਤਾ ਵੀ ਬਲਦ ਦੇ ਪੱਟ ਨੂੰ ਮੋਚ ਠਾਹਿਆ
ਇੱਥੇ ਇਹ ਜਿਹੜਾ ਸਾਹਮਣਲਾ ਘਰ ਹੈ।
ਅੱਛਾ ਜੀ।
ਗੱਡੀ ਦੇ ਕੋਲ ਬਿਜਲੀ ਮਹਿਕਮੇ ਚ ਹੋਈ, ਤਾਂ ਬਾਘ ਨਾਲ ਲਮਕੋਇਆ, ਬਲਦ ਬਲਦ ਬੜਾ ਤਗੜਾ ਸੀਗਾ।
ਅੱਛਾ ਜੀ। ਅੱਛਾ।
ਉਹਦੇ ਨਾਲ ਘੋਲ ਘਲਾਟੀ ਹੋਆ ਕਰੇ।
ਇਹ ਹੁਸ਼ਿਆਰਪੁਰ ਤੋਂ ਆਈ ਮੁੰਡਾ ਸਾਡਾ।
ਸੰਸਾਰਪੁਰ ਤੋਂ ਆ ਰਿਹਾ ਹੈ।
ਅੱਛਾ ਜੀ।
ਕਹਿੰਦਾ ਮੈਂ ਤਾਂ ਅਗਲਿਆ ਵੀ ਪਿੱਛੇ ਮੋਟਰਸਾਈਕਲ ਵਾਲਾ ਮੁੰਡਾ ਆਊਗਾ ਤਾਂ ਮੈਂ ਉਹਨੂੰ ਦੇਖਾਂ, ਮੈਂ ਤਾਂ ਗੱਡੀ 'ਚ ਹਾਂ।
ਇਹ ਦਿਨ ਦੀ ਗੱਲ ਆ?
ਰਾਤ ਦੇ ਦਿਨ
ਹਾਂਜੀ, ਦਿਨ ਦੀ।
ਦਿਨ ਦੀ ਗੱਲ।
ਚਕਾਉਂਦੇ ਤਾਂ।
ਇਹ ਹਾਲਾਤ ਆ ਦੋਸਤੋ ਪਿੰਡਾਂ ਦੇ।
ਹਾਂ
ਇਹ ਜਿੰਨੇ ਕੰਢੀ ਏਰੀਏ ਦੇ ਵਿੱਚ ਹੈ ਨਾ ਪਿੰਡ ਬਹੁਤ ਖੂਬਸੂਰਤ ਆ। ਅ, ਤੁਸੀਂ ਮੰਨ ਲਓ ਕਿ ਜਿਹੜੇ ਲੋਕ ਪਹਿਲਾਂ ਅ, ਹਿਮਾਚਲ ਨੂੰ ਜਾਂਦੇ ਸੀਗੇ, ਉਹ ਇੱਥੇ ਇਹ ਪਿੰਡਾਂ ਦੇ ਵਿੱਚੋਂ ਕਣਕ ਮੱਕੀ ਲੈ ਕੇ ਜਾਂਦੇ ਹੁੰਦੇ ਸੀਗੇ, ਕਿਉਂਕਿ ਇੱਥੇ ਨਾ ਤਾਂ ਖਾਦ ਪਾਉਂਦੇ ਆ, ਹਨਾ ਜੀ?
ਹਾਂ ਹਾਂ, ਨਹੀਂ ਪਾਉਂਦੇ।
ਬਿਲਕੁਲ।
ਪਾਤੀ ਪਾਤੀ ਪਾਣੀ, ਪਾਤੀ ਵੱਢ ਕੇ ਰੱਖ ਲੈਣੀ, ਜਿਹੜਾ ਗਲ ਜਾਣੀ ਪਾਤੀ ਫਿਰ ਖੇਤਾਂ 'ਚ ਖਿਲਾਰ ਦੇਣੀ।
ਹੁਣ ਪੱਤੇ ਪੁੱਤੇ ਜਿੱਦਾਂ ਹੁਣ ਛੋਟੀਆਂ ਐ ਕਿੱਦਾਂ ਇਹ ਪੱਤੇ ਖੇਤਾਂ 'ਚ ਨੇ ਇਹੀ ਵੱਢੀਏ ਪਾ ਦੇਣੇ ਵੀ।
ਅੱਛਾ ਜੀ।
ਫਿਰ ਉੱਤੇ ਪਹਿਲਾਂ ਮੈਲ ਪਾ ਦੇਣਾ ਇੱਕ ਪਸ਼ੂਆਂ ਦਾ, ਫਿਰ ਪਾਤੀ ਖਿਲਾਰ ਦੇਣੀ, ਫਿਰ ਸੁਹਾਗੇ ਹੇਠ ਕਰ ਦੇਣੀ।
ਅੱਛਾ ਜੀ। ਮੌਸਮ ਕਿੱਦਾਂ ਦਾ ਰਹਿੰਦਾ ਇਸ ਪਿੰਡ ਨੂੰ, ਜਿੱਦਾਂ ਬਹੁਤ ਉਚਾਈ ਤੇ ਆ ਪਿੰਡ ਇਹ?
ਮਾ ਮਾ ਮੌਸਮ ਬੜਾ ਵਧੀਆ ਵਧੀਆ ਹੈ ਮੌਸਮ, ਆਬ ਹਵਾ ਬੜੀ ਚੰਗੀ ਹੈ।
ਮੌਸਮ ਬੜਾ ਵਧੀਆ ਸੀਗਾ ਪਹਿਲੇ ਇਹ ਦੋ ਸਾਲ, ਚਾਰ ਪੰਜ ਸਾਲ, ਦਸ ਕੁ ਸਾਲ ਹੋਈ ਇੱਥੇ ਬਰਫ਼ ਬੜੀ ਪਈ ਸੀ।
ਅੱਛਾ,
ਹਾਂਜੀ।
ਬਰਫ਼ ਬੜੀ ਪਈ ਸੀ।
ਬਰਫ਼ ਬੜੀ, ਹਾਂ,
ਅੱਛਾ ਜੀ।
ਬਹੁਤ ਬਰਫ਼ ਪਈ, ਬੜੀ ਬੜੀ ਦੂਰੇ ਦੀ ਦੁਨੀਆ ਆਈ ਸੀ ਦੇਖਣ।
ਉਹ ਦੁਨੀਆ ਦੇਖਣ ਨੂੰ ਦਸੂਹਾ ਸਾਰਾ ਆਇਆ।
ਤਿੰਨ ਤਿੰਨ ਚਾਰ ਚਾਰ ਦਿਨ ਬਰਫ਼ ਇੱਦਾਂ ਹੀ ਖੜੀ ਰਹੀ, ਕਈਆਂ ਨਾਲ ਸੋਧਦੇ ਸੀ।
ਤੇ ਮਕ
ਕਮਾਲ ਦੀ ਗੱਲ ਆ, ਹੁਸ਼ਿਆਰਪੁਰ ਦੇ ਵਿੱਚ ਬਰਫ਼ ਪੈ ਗਈ।
ਹਾਂ, ਬਰਫ਼ ਪਈ ਹੈ।
ਬੜੀ ਬਰਫ਼ ਪਈ।
ਅੱਛਾ ਜੀ।
ਹਾਂਜੀ।
ਹਾਂ
ਤੇ ਆਂਟੀ ਜੀ, ਹੁਣ ਜਿੱਦਾਂ ਇਹ ਜੁਲਾਈ ਮਹੀਨਾ ਆ, ਜਿੱਦਾਂ ਹੁਣ ਜੂਨ ਜੂਨ ਜੁਲਾਈ ਤਾਂ ਗਰਮ ਬਹੁਤ ਆਪਣੇ ਉਧਰ, ਇੱਧਰ ਕਿੱਦਾਂ ਦਾ ਮੌਸਮ ਆ?
ਹਾਂਜੀ, ਇੱਧਰ ਤਾਂ ਠੀਕ ਹੀ ਹੈ,
ਇੱਧਰ ਠੀਕ ਹੀ ਰਹਿੰਦਾ, ਰਲਦਾ ਮਿਲਦਾ ਰਹਿੰਦਾ।
ਰੱਦਾ ਮਿਲਦਾ।
ਅੱਛਾ ਜੀ।
ਮਤਲਬ ਇੰਨੀ ਗਰਮੀ ਸਾਡੇ ਪਿੰਡ ਤਾਂ ਕਦੇ ਮੱਛਰ ਵੀ ਨਾ ਹੋਇਆ।
ਇੰਨੀ ਗਰਮੀ ਵੀ ਨਹੀਂ।
ਅੱਛਾ ਜੀ।
ਸਾਡੇ ਤਾਂ ਮੱਛਰ ਨਹੀਂ ਹੁੰਦਾ ਇੰਨਾ।
ਹਾਂ, ਮੱਛਰ ਵੀ ਬਰਸਾਤਾਂ ਨੂੰ ਮੱਕ ਮੁੱਕ ਹੋਣੀ, ਉਹ ਵੀ ਘਾਹ ਘੂਹ ਹੋ ਜਾਣਾ।
ਹਾਂਜੀ।
ਹੁਣ ਜਿੱਦਾਂ ਇਹ ਘਾਹ ਹੋਇਆ ਤਾਂ ਇੱਦਾਂ ਜਾਂ ਕਿਤੇ ਪਸ਼ੂ ਪਸ਼ੂ ਬੰਨੇ ਹੋਣ ਤਾਂ ਫਿਰ ਉਹ ਹੁੰਦੇ।
ਤਾਂ ਹੋ ਜਾਂਦਾ ਨਾ ਜੀ।
ਹਾਂ,
ਹੁਣ ਤਾਂ ਕਿਸੇ ਨੇ ਪਸ਼ੂ ਵੀ ਨਹੀਂ ਰੱਖੇ, ਘੱਟ ਘੱਟ ਹੀ ਰੱਖੇ,
ਉਹ ਪਸ਼ੂ ਗਵਾਈ ਤੇ
ਅੱਛਾ ਜੀ।
ਕਿਉਂਕਿ ਪੱਠੇ ਨਹੀਂ ਹੁੰਦੇ ਤਾਂ ਫਿਰ ਰੱਖਣਾ ਕਿੱਥੇ ਹੋਏਗਾ।
ਜਾ ਹੁਣ ਗੱਲ ਸਿਰਫ ਪਸ਼ੂ ਕੇ ਰੱਖਣੇ ਨੇ, ਜਦ ਜਾਨਵਰ ਘਾਹ ਹੀ ਨਹੀਂ ਛੱਡਾ ਦੇ।
ਪੱਠੇ ਹੀ ਨਹੀਂ ਛੱਡਾ ਤੇ ਤੂੜੀ ਤਾਂ ਲਿਆਣੀ।
ਨਹੀਂ ਤਾਂ ਹਰ ਇੱਕ ਮਾ ਘਰ ਨੇ ਮੱਝ ਰੱਖੀ ਹੋਈ ਤਾਂ।
ਅੱਛਾ ਜੀ।
ਹਾਂ, ਹਰ ਇੱਕ ਮੱਝ ਰੱਖੀ ਹੋਈ ਸੀ।
ਅੱਗੇ ਵੀ ਅਸੀਂ ਵੀ ਮੱਝਾਂ ਰੱਖੀਆਂ ਸੀਗੀਆਂ, ਹੁਣ ਤਾਂ ਸਾਡਾ ਵੀ ਕੁੜੀ।
ਅੱਛਾ, ਤੁਸੀਂ ਪਹਿਲਾਂ ਪਸ਼ੂ ਰੱਖੇ ਸੀਗੇ?
ਹਾਂਜੀ, ਇਹ ਨੌਕਰੀ ਕਰਦੀ ਸੀਗੀ, ਮੈਂ ਹੀ ਘਰ ਸੀਗੀ, ਮੈਂ ਹੀ ਰੱਖੀ ਸੀਗੀ ਮੱਝ।
ਹਾਂ, ਮੱਝ ਰੱਖੀ ਹੋਈ, ਬਲਦ ਰੱਖੇ ਹੋਏ। ਮੈਂ ਮੈਂ ਡਿਊਟੀ ਕਰਦਾ ਹਾਂ
ਇਹ ਕਿੰਨੇ ਸਾਲ ਪਹਿਲਾਂ ਬਰਫ਼ ਪਈ ਸੀ ਇੱਥੇ?
ਇੱਥੇ ਨਾ ਦਸ,
ਇਹ ਬਰਫ਼ ਜਦੋਂ ਸਾਡੀ ਪਲਕ ਹੀ ਛੋਟੀ, ਪਤਾ ਨਹੀਂ ਨਾ, ਕੋਈ ਦਸ ਕੁ ਸਾਲ ਦੀ ਗੱਲ ਹੈ।
ਹਾਂ, ਪੰਦਰਾਂ ਸਾਲ ਦੀ ਗੱਲ ਹੈ, ਪੰਦਰਾਂ।
ਦਸ ਪੰਦਰਾਂ ਸਾਲ ਦੀ।
ਹਾਂ, ਬੜੀ
ਕਿੰਨੇ ਕੁ ਲੋਕ ਆਏ ਸੀ ਦੇਖਣ?
ਬਥੇਰੇ ਆਏ, ਗੱਡੀਆਂ ਗੱਡੀਆਂ ਰਹਿੰਦੀਆਂ ਬੜੇ ਰੁੱਖ
ਦੁਨੀਆ ਆਈ ਦੇਖਣ। ਇਹ ਡਾਲੇ ਟੁੱਟ ਗਏ ਅੰਬਾਂ ਦੇ, ਕੱਟ
ਅੱਛਾ ਜੀ।
ਢੱਠੇ ਸੀ।
ਕੱਟ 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 ਹੋਈ। ਜਿਹੜੇ ਸਲੋਟਾਂ ਵਾਲੇ ਬਰਾਂਡੇ ਪਾਏ, ਬਰਾਂਡੇ ਆ ਗਿਆ, ਉਹ ਉਹਨਾਂ ਦੀ ਕੰਧਾਂ ਟੁੱਟ ਗਈਆਂ।
ਅੰਕਲ ਜੀ, ਮੈਂ ਹੁਣ ਵੀ ਦੇਖ ਰਿਹਾ ਬਹੁਤ ਘਰ ਹਜੇ ਤੱਕ ਪਲੇਟਾਂ ਵਾਲੇ ਆ ਇੱਥੇ।
ਹਾਂਜੀ।
ਉਹ ਇਹਨਾਂ ਦੀ ਆਬ ਹਵਾ ਨਿਕਲਦੀ ਹੈ ਨਾ ਵਿੱਚ ਹੀ।
ਅੱਛਾ ਜੀ।
ਅੱਜ ਤਾਂ ਲੈਂਟਰ ਕੁਛ ਨਹੀਂ ਸਮਝਦੇ, ਲੈਂਟਰ ਐਵੇਂ ਸਾਡੇ ਬਕਵਾਸ ਹੈ। ਇਹ ਨਾ ਤਾਂ ਸਿਆਲ ਨੂੰ ਬਹਿ ਸਕਦਾ ਇਹਨਾਂ ਹੇਠ ਤੇ ਨਾ ਤਾਂ ਗਰਮੀਆਂ ਨੂੰ ਬਹਿ ਸਕਦਾ।
ਬਿਲਕੁਲ ਜੀ। ਵੀ ਚਾਹੁੰਦੇ ਆ ਕਿ ਇਸ ਪਿੰਡ ਦਾ ਵਿਕਾਸ ਹੋਵੇ, ਕਿਉਂਕਿ ਅੰਬ ਤਰ੍ਹਾਂ ਤਰ੍ਹਾਂ ਦੇ ਅੰਬ ਲੱਗੇ ਹੋਏ ਆ ਇੱਥੇ, ਹਨਾ?
ਹਾਂਜੀ ਹਾਂਜੀ, ਬਾਂਦਰ ਨਹੀਂ ਛੱਡਦੇ।
ਬਹੁਤ ਅੰਬ ਬੰਗੇ ਪਰ ਬਾਂਦਰ ਨਹੀਂ ਛੱਡਦੇ। ਅੱਗੇ ਬੜੇ ਅੰਬ ਹੁੰਦੇ ਸੀਗੇ, ਤਾਂ ਹੁਣ ਬਾਂਦਰ ਨਾ ਕੱਚੇ ਪੱਕੇ ਸਭ ਥੱਲੇ ਕਰ ਦਿੰਦੇ।
ਬਾਂਦਰ ਬਾਂਦਰ ਤਾਂ ਕਿਤੇ ਵੀ ਨਹੀਂ ਛੱਡਿਆ, ਦਰਖਤਾਂ 'ਤੇ ਦਰਖਤਾਂ 'ਤੇ ਚਲੀ ਜਾਂਦੇ ਨੇ, ਸਭ ਥੱਲੇ ਕਰੀ ਜਾਂਦੇ।
ਇਹਦਾ ਤੋੜਨੇ ਵਾਲਿਆਂ ਨੂੰ ਵੀ ਨਹੀਂ ਰਹਿਣ ਦਿੰਦੇ।
ਜਦ ਸਾਡਾ ਗਲਗਲਾਂ ਥੋੜ੍ਹੀਆਂ ਹੁੰਦੀਆਂ, ਗਲਗਲਾਂ ਕਿ ਬਾਂਦਰ ਪਈ ਜਾਂਦੇ ਨੇ।
ਹਾਂ, ਗੱਲ ਗੱਲ ਬਹੁਤ ਮਸ਼ਹੂਰ ਸੀ।
ਖਾਣ ਪਈ ਜਾਂਦੇ ਨੇ।
ਅੱਛਾ ਜੀ।
ਹਾਂ, ਬਾਂਦਰ ਜੇ ਜਾਣਾ ਖੇਤ 'ਚ ਡਾਂਗ ਲੈ ਕੇ ਜਾਣਾ,
ਕੋਈ ਬਾਂਦਰ ਐਸੇ ਨੀ ਸਾਡੇ ਸਾਡੇ ਤੇ ਢੇਹੂ ਦਾ ਬੂਟਾ ਸੀਗਾ ਇੱਕ, ਤਾਂ ਉਹ ਮੁੰਡਾ ਉੱਪਰ ਚੜਿਆ ਢੇਹੂ ਤੋੜਨ,
ਥੱਲੇ ਰੜਕਾ ਉੱਪਰੋਂ ਪੈ ਗਿਆ ਜਾ ਕੇ।
ਤੇ ਮੁੰਡਾ ਵਿਚਾਰਾ।
ਮਤਲਬ ਜੇ ਹੁਣ ਇਸ ਪਿੰਡ ਦੇ ਵਿੱਚ ਲੋਕਾਂ ਨੇ ਪਸ਼ੂ ਰੱਖਣੇ ਬੰਦ ਕਰਤੇ ਆ।
ਹਾਂਜੀ।
ਬਾਂਦਰ ਕਰਤੇ ਜੇ ਬਾਂਦਰ ਇਹ ਕਰਤੇ, ਬਾਂਦਰਾਂ ਦੇ ਘਾਹ ਨਹੀਂ ਛੱਡਣਾ, ਸ਼ਾਂਭਰਾਂ ਨੇ ਘਾਹ ਨਹੀਂ ਪੱਠੇ ਛੱਡਣੇ।
ਘਾਹ ਵੀ ਨਹੀਂ ਛੱਡਦੇ।
ਅੱਛਾ, ਸਾਂਭਰ ਵੀ ਬਹੁਤ ਵਾ।
ਹਾਂ, ਲੋਕਾਂ ਦਾ ਅਵਾਰਾ ਪਸ਼ੂ ਛੱਡਤੇ ਖੁੱਲੇ।
ਦੋ ਤਿੰਨਾਂ ਦੇ ਬੰਦੇ ਤਾਂ ਸੜਕਾਂ 'ਚ ਐਕਸੀਡੈਂਟ ਹੋਈ ਏ, ਅੱਗੇ ਕਿ ਰਾਤੀ ਨੂੰ ਜਿਹੜਾ ਆਉਂਦੇ ਆ ਛਾਲਾਂ ਮਾਰ ਦਿੰਦੇ ਏਦਾਂ ਉੱਪਰ ਹੀ।
ਅੱਛਾ ਜੀ।
ਸਾਡੇ ਮੁੰਡੇ ਦੇ।
ਇੱਕ ਮੱਕੋਵਾਲ ਤੇ ਬੰਦਾ ਬੁੱਢਾ ਮਰ ਗਿਆ ਸੀਗਾ, ਬਿਜਲੀ ਬੋਰਡ 'ਚ ਲੱਗਿਆ ਸੀਗਾ, ਜਨੌੜੀ ਡਿਊਟੀ ਜਾਂਦਾ ਸੀ, ਸ਼ਾਂਭਰ ਬੱਚੇ ਵਿੱਚ ਜਾਈ।
ਅਹ ਮੋਟਰਸਾਈਕਲ ਤੇ।
ਹਾਂ, ਮੋਟਰਸਾਈਕਲ।
ਹਾਂਜੀ।
ਇਹ ਕਹਿੰਦਾ ਵੀ ਗੌਰਮੈਂਟ ਤਾਂ ਗੱਲ ਆਉਂਦੀ ਇਹ ਹੈ, ਝਿਗਲੇ ਏਰੀਏ ਝਿਗਲੇ ਏਰੀਏ ਵਿੱਚ ਜੇ ਮਤਲਬ ਵੀ ਜੇ ਅਹ, ਝੋਲਾ ਲੱਗੀ ਹੈ ਤਾਂ ਖਰਾਬਾ ਦਿਓ, ਜੇ ਹੜ੍ਹ ਪੀੜਤ ਆਈ ਹੈ ਤਾਂ ਖਰਾਬਾ ਦਿਓ।
ਜਾਨਵਰ ਬੜਾ ਸਾਡੇ ਏਰੀਏ, ਬਹੁਤ ਜਾਨਵਰ ਜ਼ਿਆਦੇ।
ਇੱਥੇ ਕਿ ਨੇ ਇੱਥੇ ਸਾਨੂੰ ਸਾਨੂੰ ਇਹ ਸੁੱਖ ਕਰਦੇ, ਸਾਡਾ ਬਾਂਦਰ ਦਾ ਕਲਿਆਣ ਕਰਦੇ।
ਕਲਿਆਣ ਹੋ ਗਿਆ।
ਇਹ ਤੇ ਹਿਮਾਚਲ ਕਿੰਨੀ ਕੁ ਦੂਰ ਆ?
ਹਿਮਾਚਲ ਸਾਰਾ ਦਸ ਬਾਰਾਂ ਕਿਲੋਮੀਟਰ ਹੈ।
ਅੱਛਾ ਜੀ।
ਹਾਂ।
ਇਹ ਰਾਮਗੜ੍ਹ ਹਿਮਾਚਲ 'ਚ ਹੀ ਪੈਂਦਾ ਹੈ ਨਾ?
ਨਹੀਂ ਨਹੀਂ, ਹਿਮਾਚਲ ਜੀ ਬੰਦਾ ਸਿਧਾਣੀ ਦੀ ਕਰਿਆ, ਸਿਧਾਣੀ ਤੋਂ ਅੱਗੇ ਹਿਮਾਚਲ ਹੈ।
ਅੱਛਾ, ਇਹ ਇਹ ਕਿ ਇਹ ਕਿਹੜੇ ਪਿੰਡ 'ਚ ਪੈਂਦਾ?
ਸੁਆਏ ਬੰਨਾ। ਕਿਹੜਾ?
ਇਹ ਰਾਮਗੜ੍ਹ।
ਰਾਮਗੜ੍ਹ ਪੰਜਾਬ 'ਚ ਹੈ।
ਤਾਂ ਅੱਗੇ ਜਿਹੜਾ ਉਹ ਕੀ ਹੈ ਕਿ ਮਰੋ ਮਰਵਾੜੀ।
ਅੱਗੇ ਮਰਵਾੜੀ ਪਈ ਹੋਈ ਹੈ ਬਾਰਡਰ ਨਾ, ਬੈਰੀਅਲ ਹੈ ਨਹੀਂ ਅੱਗੇ।
ਹੋਰ ਕੀ ਇਸ ਪਿੰਡ ਦਾ ਮਸ਼ਹੂਰ ਕੀ ਵਧੀਆ ਹੈ ਜੀ?
ਬਸ ਵਧੀਆ ਇਹ ਹੈ ਵੀ ਸਾਡੇ ਫਸਲਾਂ ਬ- ਠੀਕ ਸੀਗੀਆਂ, ਮਤਲਬ ਮੱਕੀ ਕੇ ਲੋਕਾਂ ਦਾ ਆਉਣਾ ਦੂਰੇ ਤੇ ਸਭ।
ਇੱਥੋਂ ਕਹਿੰਦੇ ਮੱਕੀ ਦੂਰ ਦੂਰ ਤੱਕ ਜਾਂਦੀ ਹੁੰਦੀ ਸੀ ਇੱਥੋਂ, ਹਨਾ?
ਹੁਣ ਸਾਡੇ ਥੱਲੇ ਜਿਹੜੇ ਸਾਡੇ ਥੱਲੇ ਪਿੰਡ ਵੀ ਹੈਗਾ ਇਹਦੋਂ ਇੱਧਰੋਂ ਜਾ ਕੇ ਨਾ ਅੱਗੋਂ ਖੜਾ,
ਹਾਂ ਦਾ ਦੂਰ ਦੂਰ ਇਹਦਾ ਥੱਲੇ ਵੀ ਹੈਗਾ।
ਅੱਛਾ ਜੀ।
ਹਾਂ।
ਫਿਰ ਉਹਨਾਂ ਨੇ ਫਸਲ ਵਾਹੀ ਭਰਦੇ ਆ ਉਹ।
ਇਸ ਪਿੰਡ 'ਚ ਹੁਣ ਕੋਈ ਕੁੱਤਾ ਵੀ ਹੈ ਨਹੀਂ ਕਹਿੰਦੇ।
ਹੂੰ, ਕਿੱਥੇ ਵੀ ਹੈਗਾ।
ਕੁੱਤੇ ਛੱਡਦੇ ਨਹੀਂ ਆ, ਵਾਘ ਨਹੀਂ ਨਾ ਛੱਡਦਾ।
ਹੂੰ
ਅੱਛਾ ਜੀ।
ਹੁਣ ਜਿੰਨੇ ਇਹ ਸਾਡੇ ਜਿਹੜੇ ਉਹਨਾਂ ਨੇ ਚਮੂਹੀਏ 'ਚ ਖਾਧਾ ਕੁੱਤੇ, ਉਹਨਾਂ ਨੇ ਦੋ ਤਿੰਨ ਕੁੱਤੇ ਪਾਲੇ ਸੀ, ਜਰਾ ਕੁ ਵੱਡਾ ਹੁੰਦਾ ਤਾਂ ਚੱਕੀ ਕੇ ਲਈ ਜਾਂਦਾ।
ਹੂੰ।
ਉਹਨੇ ਦਿਨ ਹੀ ਰਹਿਣਾ ਕੁੱਤਾ ਜਿੰਨੇ ਦਿਨ ਅੰਦਰ ਹੀ ਰਹਿੰਦੇ ਆ।
ਉਹ ਚਾਰ ਦੀਵਾਰੀ ਅੰਦਰ ਵੜ ਜਾਂਦਾ ਯਾਰ, ਉਹ ਤਾਂ ਉੱਪਰ ਛਾਲ ਮਾਰਨੀ ਚੁੱਕੀ ਹੈਗਾ ਉਹ।
ਅੰਕਲ ਜੀ, ਕਦੇ ਦੇਖਿਆ ਨਾ ਤੇਂਦੂਆ ਤੁਰਦਾ ਫਿਰਦਾ?
ਨਹੀਂ, ਮੈਂ ਨਹੀਂ ਦੇਖਿਆ, ਮੇਰੇ ਮੁੰਡਿਆਂ ਨੇ ਦੇਖਿਆ ਵੀ ਉਹਨੇ ਮੈਂ ਡੈਡੀ ਨਾ ਜਾਇਆ ਮੈਂ।
ਮੁੰਡੇ ਸਾਡੇ ਨੂੰ ਤਾਂ ਛੋਟੇ ਨੂੰ ਚਾਰ ਪੰਜ ਨੂੰ ਮਿਲਿਆ।
ਅੱਗੇ ਮੈਂ ਦਸੂਹੇ ਰਾਤੀ ਨੂੰ ਸਾਈਕਲ ਤੇ ਆ ਜਾਣਾ, ਸਵੇਰੇ ਚਾਰ ਵਜੇ ਉੱਠ ਜਾਣਾ, ਛੇ ਵਜੇ ਡਿਊਟੀ ਜੁਆਇਨ ਕਰ ਲੈਣੀ ਜਾਈਏ ਸਿਟੀ 'ਚ।
ਅੱਛਾ।
ਹਾਂ
ਪਹਿਲਾਂ ਇੰਨਾ ਡਰ ਹੈ ਨਹੀਂ,
ਹਾਂ
ਅੱਛਾ ਜੀ।
ਹੁਣ ਬੜਾ ਡਰ ਹੈ ਭਾਈ।
ਹਾਂ। ਹੁਣ ਭੈਣ ਚੋ ਨਾ ਅਬਲੀ ਬੜੇ ਮੁੰਡੇ ਸ਼ਰਾਬੀ ਖਰਾਬੀ ਭੈਣ ਚੋ ਲੈ, ਉਹ ਨਸ਼ੇੜੀ ਬੰਦੇ, ਕੋ ਪਤਾ ਹੁੰਦਾ ਵਾ ਚਿੱਟੇ।
ਅੱਛਾ ਜੀ।
ਬੰਦਿਆਂ ਦਾ ਤਾਂ ਨਹੀਂ ਡਰ ਲੱਗਦਾ ਇੰਨਾ ਜਿੰਨਾ ਹੁਣ ਜੰਗਲੀ।
ਜਿੱਦਾਂ ਹੁਣ ਪੰਦਰਾਂ ਸਾਲ ਤੋਂ ਫਸਲ ਨਹੀਂ ਹੋ ਰਹੀ ਇੱਥੇ,
ਨਹੀਂ ਹੋ ਰਹੀ।
ਹਾਂ, ਕੁਛ ਵੀ
ਫਿਰ ਹੁਣ ਖੇਤਾਂ 'ਚ ਕੀ ਆ?
ਕੁਛ ਵੀ ਨਹੀਂ, ਇਹੀ ਹੈ ਬੂਟੇ ਲਾਈ ਜਾਂਦੇ।
ਨਹੀਂ ਯਾਰ। ਜੇ ਬਾਜਰਾ ਲਾਉਂਦੇ ਤਾਂ ਬਾਜਰਾ ਨਹੀਂ ਛੱਡਦੇ, ਉਹ ਵੀ ਖਾਈ ਜਾਂਦੇ ਨੇ।
ਬਾਜਰਾ ਵੀ ਨੀ ਨਾ, ਘਾਹ ਵੀ ਨਹੀਂ ਛੱਡਦੇ।
ਅੱਛਾ।
ਜੇ ਬਾਂਦਰ ਵਿੱਚ ਹੀ ਲੰਘ ਗਏ ਤੇ ਹਾਂ ਖੰਡਰ ਬਣ ਗਏ।
ਖੰਡਰ ਬਣ ਗਏ ਖੇਤ ਮਤਲਬ, ਹਨਾ?
ਜੇ ਖੇਤ ਵਿੱਚ ਹੀ ਬਾਂਦਰ ਲੰਘ ਗਿਆ ਨਾ ਤਾਂ ਪਸ਼ੂਆਂ ਨੂੰ ਪੱਠੇ ਨਹੀਂ ਖਾਣੇ।
ਕਿੰਨੀ ਜ਼ਮੀਨ ਆ ਪਿੰਡ ਦੀ?
ਪਿੰਡ ਦੀ ਜ਼ਮੀਨ ਬਹੁਤ ਹੈ।
ਹਜ਼ਾਰਾਂ ਦੇ ਹਿਸਾਬ ਨਾਲ ਕਿੱਲੇ ਹੋਣਗੇ?
ਨਹੀਂ, ਮਤਲਬ ਇਹੀ ਸੈਂਕੜੇ ਦੇ ਹਿਸਾਬ ਨਾਲ ਹੋਣੇ ਆ।
ਸੈਂਕੜੇ ਹਿਸਾਬ ਨਾਲ ਹੋਣਗੇ।
ਹਾਂ, ਉਹ ਹੁਣ ਦਾਣੇ ਵੀ ਮੁੱਲ ਲਾਓ ਤਾਂ ਪੱਠੇ ਵੀ ਮੁੱਲ ਲਾਓ, ਤੂੜੀ ਵੀ ਮੁੱਲ ਲਾਓ।
ਪਾਣੀ ਕੀੜੇ ਕੂੜੇ, ਹੁਣ ਸਭ ਕੁਛ ਮੁੱਲ ਲੈਣਾ ਪੈਂਦਾ।
ਅੱਗੇ ਸੌ ਸੌ ਡੇਢ ਡੇਢ ਸੌ ਰੁਪਏ ਟੰਡੇ ਦੀ ਹੋ ਜਾਣੀ ਮੱਕੀ ਦੀ।
ਤਾਂ ਜੇ ਸਮਾਂ ਲੱਗੀ ਸਿਆਲ ਨੂੰ ਵਰਖਾ ਦੋ ਇੱਕ ਤਿੰਨ ਵਰਖਾ ਹੋਈਆਂ ਨਾ, ਤਾਂ ਫਸਲ ਭਰਪੂਰ ਹੋ ਜਾਂਦੀ ਸੀ।
ਕਣਕ ਦੀ ਵੀ।
ਕਣਕ ਦੀ।
ਜਿਸ ਹਿਸਾਬ ਦਾ ਮੌਸਮ ਇੱਥੇ ਠੰਡਾ ਇਸ ਟਾਈਮ, ਇੱਥੇ ਏਸੀ ਤਾਂ ਪਿੰਡ 'ਚ ਲੱਗਾ ਨਹੀਂ ਹੋਣਾ ਕਿਸੇ ਦੇ ਘਰੇ?
ਹਾਂ ਹਾਂ ਨਹੀਂ, ਇਹ ਨਹੀਂ ਲੱਗਾ।
ਏਸੀ ਨਹੀਂ ਲੱਗੇ ਆਈ।
ਯਾਰ ਪੱਖੇ ਹੈ ਨੂੰ ਪਹਿਲੇ।
ਨਹੀਂ ਲੱਗਾ। ਅੱਛਾ, ਪੱਖੇ ਹੈ ਨਹੀਂ ਸੀਗੇ।
ਪੱਖੇ ਵੀ ਘੱਟ। ਪਹਿਲਾਂ ਹਵਾ ਹੁਵਾ ਬਥੇਰੀ ਸਾਡੇ ਉੱਪਰ ਬਥੇਰੀ ਲੱਗਦੀ ਆ ਹਵਾ, ਇੱਥੇ ਵੀ ਬਥੇਰੀ ਲੱਗਦੀ ਆ।
ਹਾਂ, ਹੁਣ ਤਾਂ ਲਾ ਲੈਣਾ। ਆਏ ਉਹ ਸੱਜਾ ਇੱਧਰ ਸਾਥ ਹੋ ਗਿਆ ਚੌਂਕ ਤੇ ਜਾ ਕੇ। ਆਹ ਦੇ ਤਾਂ ਮੁੰਡਾ ਧਰਮਪੁਰ ਹੁੰਦਾ, ਇਹਨਾਂ ਦੇ ਖੇਤ ਵੀ ਖਿੱਲੇ ਪਈ ਹੁਣ ਸਾਰੇ। ਬਾਂਦਰ ਦੇ ਬਾਂਦਰਾਂ ਦੇ ਕਰੀਏ ਇਹਨਾਂ ਦੇ ਖੇਤ ਵੀ ਕਿੱਲੇ ਦਾ, ਠੀਕ ਹੈ ਨਾ? ਸ਼ੰਬਰ ਬੈਣੀ ਕੋਈ ਪੱਠੇ ਵੀ ਨਹੀਂ ਬੀਜ ਸਕਦਾ ਤੁਹਾਡੇ ਵੀ। ਫਸਲ ਬੇ ਬੇਸ਼ੁਮਾਰ ਹੁੰਦੀ ਸੀ।
ਇਹ ਚਤਰਪੁਰ ਪਿੰਡ ਵਾ ਕਿ ਦਸੂਹੇ ਤੋਂ ਕਿੰਨਾ ਪੈਂਦਾ?
ਅੱਛਾ, ਫਿਰ ਫਿਰ ਪਿੰਡ ਦਸੂਹੇ ਤੇ ਹੈਗਾ ਪੰਦਰਾਂ ਕਿਲੋ ਸੰਸਾਰਪੁਰ ਹੈ ਤੇ ਚਾਰ ਪੰਜ ਪੰਜ ਕਿਲੋਮੀਟਰ ਲੱਗ ਹੋਣਾ, ਪੰਦਰਾਂ ਦੇ ਪੰਜ ਵੀਹ ਤੇ ਤਿੰਨ ਕਿਲੋਮੀਟਰ ਇਹ ਲੱਗ ਤੋਂ ਪੰਦਰਾਂ ਪੰਦਰਾਂ ਵੀਹ ਤੇ ਤਿੰਨ ਤੇਈ।
ਤੇਈ ਕਿਲੋਮੀਟਰ। ਦੇਖਣ ਨੂੰ ਵੀ ਸੋਹਣਾ ਤੇ ਠੰਡਾ ਇਲਾਕਾ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਹੂੰ।